ਪ੍ਰਧਾਨ ਜੀ, ਅੱਜ ਦਾ ਜਿਹੜਾ ਤੁਹਾਡਾ ਪ੍ਰੋਟੈਸਟ ਹੈ, ਕੀ ਮਸਲਾ ਹੈ ਜੀ? ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮਸਲੇ ਬਾਰੇ?
ਪਹਿਲਾਂ ਤਾਂ ਯੂਨਾਈਟਿਡ ਟ੍ਰੇਡ ਯੂਨੀਅਨ ਕਨੋਂ ਪ੍ਰੈਸ ਰਿਪੋਰਟਰ KHANNA NEWS ਦਾ ਧੰਨਵਾਦ ਜੀ, ਜਿਹੜਾ ਸਾਡਾ ਅੱਧੀ ਕਾਲ ਤੇ ਤੁਸੀਂ ਸਾਡੇ ਵਿੱਚ ਪ੍ਰਵੇਸ਼ ਕਰਿਓ। ਸਾਡੀਆਂ ਪੂਰੀ ਮਤਲਬ ਟੀਮ ਰੌਣੀ, ਦੋਰਾਹਾ, ਰਾੜਾ ਸਾਹਿਬ, ਕਢਾਣੀ, ਘਲੋਟੀ ਹੈ ਜੀ, ਮਕਸੂਦੜਾ, ਪੈਲ, ਧਮੋਟ, ਬੀਜਾ, ਦੋਰਾਹਾ, ਸਾਰੀਆਂ ਟੀਮਾਂ ਅਸੀਂ ਇਕੱਠੀਆਂ ਹੋਈਆਂ ਉਹਦੇ ਖੰਨੇ, ਖੰਨਾ ਅਮਲੋਹ ਰੋਡ, ਦਾਣਾ ਮੰਡੀ। ਤੇ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ ਜੀ, ਜਿਹੜਾ ਸਾਡੇ ਤੇ ਕਾਨੂੰਨ ਲਾਗੂ ਕੀਤਾ ਡਰਾਈਵਰਾਂ ਤੇ, ਉਹ ਤਲਵਾਰ ਲਟਕਦੀ ਆ। 10 ਸਾਲ ਦੀ ਸਜ਼ਾ ਤੇ 7 ਸਾਲ ਦੀ 7 ਲੱਖ ਰੁਪਈਆ ਜੁਰਮਾਨਾ। ਦੱਸੋ ਕਿਸ ਇਨਸਾਨ ਕੋ, ਕਿਸ ਗੱਡੀ ਵਾਲੇ ਕੋ ਕਿਸ਼ਤਾਂ ਟੈਕਸ ਭਰਾਉਣ ਨੂੰ ਨਹੀਂ ਹੈ ਜੀ। ਕਰੋਨਾ ਕਾਲ ਦੇ ਵਿੱਚ ਟੈਕਸਾਂ ਦੀ ਅਸੀਂ ਮੰਗ ਰੱਖੀ ਸੀ ਵੀ ਜਿਹੜੇ ਟੁੱਟੇ ਹੋਏ ਨੇ ਉਹਨਾਂ ਨੂੰ ਮਾਫ ਕੀਤਾ ਜਾਵੇ। ਅਸੀਂ ਪਹਿਲਾਂ ਮੰਗ ਰੱਖੀ ਸੀ ਵੀ ਜਿਸ ਡਰਾਈਵਰ ਦਾ ਲਾਇਸੈਂਸ ਬਣਿਆ ਹੋਇਆ ਉਹਨੂੰ 10 ਲੱਖ ਦੀ ਪਾਲਿਸੀ ਦਿੱਤੀ ਜਾਵੇ, ਅਗਰ ਉਹ ਕਿਤੇ ਵੀ ਮਤਲਬ ਕੋਈ ਹਾਦਸਾ ਹੁੰਦਾ ਤਾਂ ਉਹਦਾ ਪਰਿਵਾਰ ਪਿੱਛੋਂ ਮਤਲਬ ਸਾਂਭ ਸਕੇ, ਸਾਂਭਿਆ ਜਾ ਸਕੇ। ਤੇ ਦੂਜੀ ਗੱਲ, ਇਹਨਾਂ ਨੇ ਉਲਟਾ ਸਾਡੇ ਤੇ ਹੀ ਕੱਸਤਾ ਸ਼ਿਕੰਜਾ। ਇਹਦੇ ਵਿੱਚ ਕਾਰ ਕੀ, ਟੂ ਵੀਲਰ ਕੀ, ਥਰੀ ਵੀਲਰ ਕੀ, ਜਿਹਦੇ ਕੋਲ ਲਾਇਸੈਂਸ ਬਣਿਆ ਹੋਇਆ ਹਰ ਇੱਕ ਤੇ ਇਹ ਕਾਨੂੰਨ ਲਾਗੂ ਕਰਤਾ। ਦੂਜੀ ਗੱਲ, ਟੋਲ ਇੱਕ ਸਾਲ ਦੇ ਵਿੱਚ ਦੋ ਦੋ ਵਾਰ ਵੱਧਦੇ ਨੇ। ਦੇਖੋ, ਅਸੀਂ ਟੈਕਸ ਦਿੰਦੇ ਆ, ਟੋਲ ਵਧਣ ਦਾ ਤਾਂ ਕਾਰਨ ਹੀ ਨਹੀਂਗਾ ਹੈ ਜੀ। ਆਹ ਲਾਡੋਵਾਲ ਵਾਲਾ ਟੋਲ ਇੰਨਾ ਮਹਿੰਗਾ, ਉਹਦੇ ਲਈ ਕੋਈ ਨਹੀਂ ਆਵਾਜ਼ ਉਠਾਉਂਦਾ। ਸਾਡੇ ਦੋਰਾਹੇ ਵਾਲੀ ਟੀਮ ਦੇ ਲਾਗੇ ਕੁੱਬੇ ਟੋਲ ਲੱਗਿਆ ਹੋਇਆ, ਇਹਨਾਂ ਤੇ ਦੱਬ ਕੇ ਟੋਲ ਲੈਂਦੇ ਨੇ। ਉਹ ਟੋਲ ਅਸੀਂ ਮਾਫ ਕਰਾਉਣਾ ਜੀ, ਹੈ ਜੀ, ਚਾਹੇ ਜਿਵੇਂ ਮਰਜ਼ੀ ਕਰੀਏ ਅਸੀਂ ਮਤਲਬ ਉਹ ਮਾਫ ਕਰਾ ਕੇ ਹੀ ਸਾਹ ਲਵਾਂਗੇ। ਤੇ ਦੂਜਾ ਜਿਹੜਾ ਲਾਡੋਵਾਲ ਟੋਲ ਆ, ਹੁਣ ਜੇ ਸਾਡਾ ਕੋਈ ਮਸਲਾ ਨਾ ਹੱਲ ਹੋਇਆ ਤਾਂ ਅਸੀਂ ਲਾਡੋਵਾਲ ਵਾਲਾ ਟੋਲ ਪੂਰੀ ਟੀਮ ਪੰਜਾਬ ਦੀ ਇਕੱਠੀ ਕਰਕੇ ਉਹ ਰੋਕਾਂਗੇ, ਕਿਉਂਕਿ ਰੋਕਣਾ ਜ਼ਰੂਰ ਆ, ਕਿਉਂਕਿ ਸਾਡੇ ਤੇ ਬੜਾ ਉਹਦਾ ਵਜਨ ਪੈਂਦਾ ਤੇ ਸਾਡੇ ਕੋਲ ਮਤਲਬ 300-400 ਰੁਪਏ ਦਾ ਆਉਣ ਜਾਣ ਦਾ ਟੋਲ ਉਹ ਕੱਟਿਆ ਜਾਂਦਾ। ਤੇ ਦੂਜਾ ਜਿਹੜੇ ਕਾਨੂੰਨ ਨੇ, ਸੈਂਟਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਜੇ ਨਾ ਰੱਦ ਕੀਤੇ ਤਾਂ ਅਸੀਂ ਇਹ ਸੰਘਰਸ਼ ਹੋਰ ਵੀ ਤੇਜ਼ ਕਰਾਂਗੇ, ਕਿਉਂਕਿ ਯੂਨਾਈਟਿਡ ਟ੍ਰੇਡ ਯੂਨੀਅਨ ਪੂਰੇ ਪੰਜਾਬ ਦੀ ਆ। ਅਸੀਂ ਕਾਲ ਇੱਕ ਜਗ੍ਹਾ ਦੀ ਉਹ ਦੇਵਾਂਗੇ, ਚਾਹੇ ਖੰਨੇ ਦੀ ਦੇ ਦਈਏ, ਚਾਹੇ ਲਾਡੋਵਾਲ ਦੀ ਦੇ ਦਈਏ। ਇੱਕ ਦੂਜਾ ਜਿਹੜੇ ਜਗਾੜੂ ਰੇਹੜੇ ਨੇ, ਇਹ ਸਾਨੂੰ ਬੜਾ ਇਫੈਕਟ ਕਰਦੇ ਨੇ ਤੇ ਆਟੋ ਬਹੁਤ ਇਫੈਕਟ ਕਰਦੇ ਨੇ। ਅਸੀਂ ਬਹੁਤ ਹੀ ਮਤਲਬ ਵਾਰ ਇਹ ਪ੍ਰੋਟੈਸਟ ਕਰ ਚੁੱਕੇ ਹਾਂ, ਕਹਿ ਚੁੱਕੇ ਹਾਂ ਵੀ ਸਾਡਾ ਇਹ ਹੱਲ ਕੀਤਾ ਜਾਵੇ, ਪਰ ਨਹੀਂ, ਸਾਡਾ ਹੱਲ ਨਹੀਂ ਹੁੰਦਾ। ਪਤਾ ਨਹੀਂ ਕਿਉਂ ਨਹੀਂ ਹੁੰਦਾ, ਇਹ ਸਾਨੂੰ ਸਮਝ ਤੋਂ ਬਾਹਰ ਆ। ਅਸੀਂ ਪੈਸਾ ਵੀ ਖਰਚਦੇ ਹਾਂ, ਟੈਕਸ ਵੀ ਭਰਦੇ ਆ, ਇੰਸ਼ੋਰ ਵੀ ਕਰਾਉਂਦੇ ਆ, ਇੰਸ਼ੋਰਾਂ ਬੜੀਆਂ ਮਹਿੰਗੀਆਂ ਹੋ ਗਈਆਂ। ਤੇ ਦੂਜਾ ਸਾਡੇ ਜਿਹੜੇ ਵਰਕਰ ਨੇ, ਇਹਨਾਂ ਨੂੰ ਜਗ੍ਹਾ ਜਗ੍ਹਾ ਤੰਗ ਕੀਤਾ ਜਾਂਦਾ ਪ੍ਰਸ਼ਾਸਨ ਵੱਲੋਂ। ਇਹ ਵੀ ਅਸੀਂ ਗੁਹਾਰ ਲਾਈ ਆ ਵੀ ਦੇਖੋ, ਜਿੰਨਾ ਚਿਰ ਇਹ ਜਗਾੜੂ ਰੇਹੜੇ ਨਹੀਂ ਬੰਦ ਹੁੰਦੇ, ਆਟੋ ਨਹੀਂ ਬੰਦ ਹੁੰਦੇ, ਸਾਡੇ ਕੰਮ ਤੇ ਬੜਾ ਇਫੈਕਟ ਪੈਂਦਾ। ਓਨਾ ਚਿਰ ਸਾਡਾ ਜਿਹੜਾ ਇਹ ਕੰਮ ਆ, ਸਾਡੀਆਂ ਗੱਡੀਆਂ ਨੂੰ ਨਾ ਤੰਗ ਕੀਤਾ ਜਾਵੇ। ਦੂਜਾ, ਸਾਡੇ ਯੂਨਾਈਟਿਡ ਟ੍ਰੇਡ ਯੂਨੀਅਨ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਗਿੱਲ ਪੂਰੀ ਟੀਮ ਨੂੰ ਲੈ ਕੇ ਚੱਲਦੇ ਨੇ, ਪੂਰੀ ਟੀਮ ਨੂੰ ਲੈ ਕੇ ਚੱਲਦੇ ਨੇ। ਹਰ ਇੱਕ ਸਾਡਾ ਵਰਕਰ ਉਹਨਾਂ ਦੇ ਨਾਲ ਰਿਲੇਟਡ ਆ। ਸਾਡੇ ਸੂਬਾ ਪ੍ਰਧਾਨ ਹਰਜਿੰਦਰ ਸਿੰਘ ਜੀ ਤਨ ਮਨ ਨਾਲ ਪੂਰਾ ਹਰ ਜਗ੍ਹਾ ਜਿੱਥੇ ਵੀ ਸਾਥ ਦਿੰਦੇ ਨੇ ਸਾਡਾ, ਉੱਥੇ ਹੀ ਪਹੁੰਚਦੇ ਨੇ। ਇਹ ਉਹਨਾਂ ਨੇ ਪੂਰੀ ਟੀਮ ਨੂੰ ਸੰਭਾਲਿਆ ਹੋਇਆ ਤੇ ਅੱਗੋਂ ਜਿਵੇਂ ਵੀ ਉਹਨਾਂ ਦਾ ਉਲੀਕਣਗੇ ਵੀ ਜੇ ਸਾਡਾ ਕੰਮ ਨਾ ਹੋਇਆ, ਉਹ ਅਸੀਂ ਉਹਨਾਂ ਦਾ ਸਾਰੇ ਰਲ ਕੇ ਸਾਥ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਵਾਲੇ ਸੰਬੰਧ 'ਚ ਕੋਈ ਮੰਗ ਪੱਤਰ ਵੀ ਦੇ ਰਹੇ ਹੋ ਤੁਸੀਂ?
ਅੱਜ ਦੇ ਸਬੰਧ 'ਚ ਅਸੀਂ ਇੱਕ ਜਗਾੜੂਆਂ ਦੇ ਪ੍ਰਤੀ ਮੰਗ ਪੱਤਰ ਦੇ ਰਹੇ ਹਾਂ। ਦੂਜਾ ਜੀ, ਅਸੀਂ ਮੰਗ ਪੱਤਰ ਦੇ ਰਹੇ ਹਾਂ ਕਾਲੇ ਕਾਨੂੰਨਾਂ ਕਰਕੇ ਵੀ ਇਹ ਕਾਨੂੰਨ ਰੱਦ ਕੀਤੇ ਜਾਣ। ਦੇਖੋ, ਕਿਸ ਇਨਸਾਨ ਕੋਲ 7 ਲੱਖ ਰੁਪਈਆ, 10 ਲੱਖ ਰੁਪਈਆ ਕੌਣ ਭਰੂਗਾ? ਹਾਂਜੀ, ਕਿਹਦੇ ਕੋਲੇ 10 ਲੱਖ ਰੁਪਈਆ ਤੇ 10 ਸਾਲ ਸਜ਼ਾ ਕੱਟ ਕੇ ਆਊਗਾ? ਉਹ ਗਾਹਾਂ ਵਧਾਉਣਗੇ, ਘਟਾਉਣਗੇ ਨਹੀਂ। ਹਾਂਜੀ।
ਅਗਲਾ ਕੀ ਪ੍ਰੋਗਰਾਮ ਹੈ ਜੇ ਇਹ ਰੱਦ ਨਹੀਂ ਹੁੰਦੇ ਜਾਂ ਤੁਹਾਡੇ ਜਿਹੜੇ ਮੰਗ ਪੂਰੀ ਨਹੀਂ ਹੁੰਦੀ?
ਜੇ ਰੱਦ ਨਾ ਹੋਏ ਜੀ, ਤਾਂ ਅਸੀਂ ਜਿਹੜਾ ਪੰਜਾਬ ਦੀ ਕਾਲ ਦੇ ਕੇ ਇੱਕ ਜਗ੍ਹਾ ਪੂਰੀ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ ਤੇ ਅਸੀਂ ਓਨਾ ਚਿਰ ਨਹੀਂ ਕਿਸੇ ਦੀ ਮੰਨਾਂਗੇ ਜਿੰਨਾ ਚਿਰ ਸਾਡਾ ਕੋਈ ਹੱਲ ਨਹੀਂ।
ਓਕੇ।
ਠੀਕ ਹੈ ਜੀ।
ਓਕੇ ਸਰ, ਅੱਜ ਇੱਥੇ ਜਿਹੜਾ ਟੈਂਪੂ ਯੂਨੀਅਨ ਦਾ ਜਿਹੜਾ ਮਸਲਾ ਸੀਗਾ, ਕੀ ਮਸਲਾ ਜੀ? ਉਹਨਾਂ ਨੇ ਕੀ ਮੈਮੋਰੰਡਮ ਦਿੱਤਾ, ਕੀ ਕਹਿਣਾ ਜੀ ਉਹਨਾਂ ਦਾ?
ਜੀ, ਇਹ ਤਿੰਨ ਚਾਰ ਮਸਲੇ ਨੇ। ਇਹਨਾਂ ਚੋਂ ਮੇਨ ਮਸਲਾ ਤਾਂ ਜਿਹੜਾ ਕੋਰਟ ਵੱਲੋਂ ਸੰਵਿਧਾਨ ਤੇ ਨਵਾਂ ਕਾਨੂੰਨ ਪਾਸ ਹੋਇਆ ਹਿੱਟ ਐਂਡ ਰਨ, ਉਹਦੇ ਰਿਗਾਰਡਿੰਗ ਸੀਗਾ, ਉਹਦਾ ਆਲਰੇਡੀ ਸਟੇ ਹੋਇਆ ਹੋਇਆ ਵਾ। ਦੂਜਾ ਮਸਲਾ ਇਹਨਾਂ ਦਾ ਹੈਗਾ ਜਗਾੜੂ ਰੇਹੜੀਆਂ ਬਾਰੇ, ਜਿਹੜੀਆਂ ਚੱਲਦੀਆਂ ਨੇ, ਤੇ ਇੱਕ ਦੋ ਮਸਲੇ ਹੋਰ ਨੇ ਜਿਹੜੇ ਥਾਣੇ ਦੋਰਾਹੇ ਨਾਲ ਸੰਬੰਧਿਤ ਨੇ। ਉਹ ਇਹਨਾਂ ਤੋਂ ਮੈਮੋਰੈਂਡਮ ਲੈ ਲਿਆ, ਗੱਲਬਾਤ ਸੁਣ ਲਈ ਆ। ਉਹ SHO ਦੋਰਾਹੇ ਨੂੰ ਕਨਵੇ ਕਰ ਦਿੰਦੇ ਆ ਕਿ ਜਿਹੜੀ ਇਹਨਾਂ ਦੀ ਸਮੱਸਿਆ ਰਹੀ ਆ, ਉਹ ਦੂਰ ਹੋ ਜਾਊਗੀ।
ਠੀਕ ਹੈ ਸਰ।
KHANNA ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਸਾਡੇ ਤੇ ਹੁਣ ਬਹੁਤ ਹੀ ਮਾਰ ਪੈ ਰਹੀ ਹੈ, ਦੇਖੋ ਕਰੋਨਾ ਕਾਲ 'ਚ ਕਿੰਨਾ ਸਾਰੇ ਟੈਕਸ ਦਿੱਤੇ ਹੋਏ ਨੇ, ਕੋਈ ਬੰਦੇ ਬਹੁਤ ਔਖੇ ਨੇ। ਯੂਨਾਈਟਿਡ ਟ੍ਰੇਡ ਯੂਨੀਅਨ ਜਿੰਦਾਬਾਦ! ਯੂਨਾਈਟਿਡ ਟ੍ਰੇਡ ਯੂਨੀਅਨ ਜਿੰਦਾਬਾਦ! ਯੂਨਾਈਟਿਡ ਟ੍ਰੇਡ ਯੂਨੀਅਨ ਜਿੰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ! ਸਾਡੇ ਅਫਸਰ ਸਾਹਿਬਾਨ ਜਿੰਦਾਬਾਦ! ਸਾਡੇ ਅਫਸਰ ਸਾਹਿਬਾਨ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਟ੍ਰੇਡ ਯੂਨੀਅਨ ਜਿੰਦਾਬਾਦ! ਪੰਜਾਬ ਟ੍ਰੇਡ ਯੂਨੀਅਨ ਜਿੰਦਾਬਾਦ! ਪੰਜਾਬ ਟ੍ਰੇਡ ਯੂਨੀਅਨ ਜਿੰਦਾਬਾਦ!
ਹਾਂਜੀ।
ਜਗਾੜੂ ਰੇਹੜੇ ਬੰਦ ਕਰੋ! ਜਗਾੜੂ ਰੇਹੜੇ ਬੰਦ ਕਰੋ!
ਅੱਛਾ, ਅੱਛਾ।
ਸਾਡਾ ਹੱਕ ਇੱਥੇ ਰੱਖ! ਸਾਡਾ ਹੱਕ ਇੱਥੇ ਰੱਖ! ਭਗਵੰਤ ਮਾਨ।
Thank you sir.
ਦਾ ਨਾਂ ਹੈਗਾ ਕਿਉਂਕਿ ਗਾਹਾਂ ਤੋਂ ਉੱਤੋਂ ਇਲੈਕਸ਼ਨ ਮੈਂ ਬਹੁਤ ਰੋਕ ਰੋਕ ਕੇ ਮੈਂ ਕਿਹਾ ਵੀ ਨਹੀਂ, ਮੈਂ ਜੌਹਲ ਸਾਹਿਬ ਫੋਨ ਕਰਦੇ ਸੀ, ਉਹ ਅੱਜ ਪਟਿਆਲੇ ਧਰਨਾ ਲਾਇਆ ਉਹਨਾਂ ਤਰਨਤਾਰਨ ਵਾਲਿਆਂ ਨੇ, ਉਹ ਕਹਿੰਦੇ ਨਹੀਂ ਕੋਈ ਸਮੱਸਿਆ।